ਨੰਦੇੜ ਨੂੰ ਚਾਲੇ ਪਾਉਣ ਲੱਗੇ ਨੇ ਦਮਦਮਾ ਸਾਹਿਬ ਤੋਂ। ਉਸ ਵੇਲੇ ਬਾਬਾ ਦੀਪ ਸਿੰਘ ਨੇ ਗਲ 'ਚ ਪਾਇਆ ਪੱਲਾ, ਬੇਨਤੀ ਕੀਤੀ, ਕਹਿਣ ਲੱਗੇ, ਮਹਾਰਾਜ ਦਾਸ ਵਾਸਤੇ ਕੀ ਹੁਕਮ ਹੈ? ਕਲਗੀਧਰ ਪਾਤਸ਼ਾਹ ਮਹਾਰਾਜ ਕਹਿਣ ਲੱਗੇ, ਦੀਪ ਸਿੰਘਾ, ਤੈਨੂੰ ਦਮਦਮਾ ਸਾਹਿਬ ਦੀ ਜਥੇਦਾਰੀ ਦਿੰਦੇ ਹਾਂ, ਤੈਨੂੰ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਸੌਂਪਦੇ ਹਾਂ। ਜਿਵੇਂ ਕਲਗੀਧਰ ਪਾਤਸ਼ਾਹ ਮਹਾਰਾਜ ਬਾਬਾ ਦੀਪ ਸਿੰਘ ਨੂੰ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਜਥੇਦਾਰੀ ਸੌਂਪ ਰਹੇ ਨੇ, ਉਸ ਵੇਲੇ ਦਾ ਵੇਰਵਾ ਕਵੀਸ਼ਰੀ ਜਥਾ ਆਪ ਜੀ ਦੀ ਸੇਵਾ ਵਿੱਚ ਇਉਂ ਕਹਿ ਰਿਹਾ ਹੈ।
ਦਮਦਮੇ ਹੋਏ ਗੁਰੂ ਜੀ ਤਿਆਰ ਜਾ, ਦੱਖਣ ਨੂੰ ਜਾਣਾ ਦਸੀਆ ਵਿਚਾਰ ਜਾ, ਦੱਖਣ ਨੂੰ ਜਾਣਾ ਦਸੀਆ ਵਿਚਾਰ ਜਾ।
ਸੰਗਤਾਂ ਦੇ ਸਣੇ ਕਰ ਲਈ ਤਿਆਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਦਮਦਮੇ ਹੋਏ ਗੁਰੂ ਜੀ ਤਿਆਰ ਜਾ, ਦੱਖਣ ਨੂੰ ਜਾਣਾ ਦਸੀਆ ਵਿਚਾਰ ਜਾ, ਦੱਖਣ ਨੂੰ ਜਾਣਾ ਦਸੀਆ ਵਿਚਾਰ ਜਾ।
ਸੰਗਤਾਂ ਦੇ ਸਣੇ ਕਰ ਲਈ ਤਿਆਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਮਨੀ ਸਿੰਘ ਜਾਵੇਗਾ ਹਰੀ ਦੇ ਮੰਦਰ, ਸਿੱਖੀ ਪ੍ਰਚਾਰ ਕਰੂ ਮੱਝ ਅੰਦਰ ਜੀ, ਕਹਿੰਦੇ ਮੱਝ ਅੰਦਰ।
ਅੰਮ੍ਰਿਤਸਰ ਇਹਦੀ ਲੋੜ ਭਾਰੀ ਐ, ਅੰਮ੍ਰਿਤਸਰ ਇਹਦੀ ਲੋੜ ਭਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਅਸੀਂ ਤੁਰ ਚੱਲੇ ਹਾਂ ਦੱਖਣ ਦੇਸ਼ ਨੂੰ, ਦਿਲ 'ਚ ਵਿਚਾਰ ਮਿਲਣਾ ਨਰੇਸ਼ ਨੂੰ, ਦਿਲ 'ਚ ਵਿਚਾਰ ਮਿਲਣਾ ਨਰੇਸ਼ ਨੂੰ।
ਦਿਲ ਦੀ ਦਿਲ 'ਚ ਦਲੀਲ ਤਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਦਮਦਮਾ ਸਾਹਿਬ ਕੰਚੀ ਵਿਦਵਾਨਾਂ ਦੀ, ਤਾਂਿਓ ਇੱਥੇ ਲੋੜ ਬੰਦੀਆਂ ਮਾਨਾਂ ਦੀ, ਤਾਂਿਓ ਇੱਥੇ ਲੋੜ ਬੰਦੀਆਂ ਮਾਨਾਂ ਦੀ।
ਉਹ ਤੇਰੇ ਜਿਹਾ ਹੋਰ ਕੋਈ ਨਾ ਲਖਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਜਿਹੜਾ ਇੱਥੇ ਆ ਕੇ ਵਿੱਦਿਆ ਨੂੰ ਪਾਵੇਗਾ, ਜੱਗ 'ਚ ਸਦਾ ਗਿਆਨੀ ਸਦਵਾਵੇਗਾ, ਜੱਗ 'ਚ ਸਦਾ ਗਿਆਨੀ ਸਦਵਾਵੇਗਾ।
ਇਸੇ ਤਰ੍ਹਾਂ ਬਣੂ ਵੱਡਾ ਪ੍ਰਚਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਸਿੱਖਾਂ ਤਾਈਂ ਬਾਣੀ ਸਦਾ ਤੂੰ ਸਿਖਾਉਂਦਾ ਰਹੀਂ, ਲੋੜ ਪੈਣੀ ਉੱਤੇ ਖੰਡਾ ਖੜਕਾਉਂਦਾ ਰਹੀਂ, ਲੋੜ ਪੈਣੀ ਉੱਤੇ ਖੰਡਾ ਖੜਕਾਉਂਦਾ ਰਹੀਂ।
ਤੈਨੂੰ ਜਿੰਦ ਜਾਨ ਤੋਂ ਪਿਆਰੀ ਐ, ਸਿੱਖੀ ਤੈਨੂੰ ਜਿੰਦ ਜਾਨ ਤੋਂ ਪਿਆਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਸਾਡਾ ਕੋਈ ਬਹਾਦਰ ਪੰਜਾਬ ਆਵੇਗਾ, ਸਾਡੇ ਨਾਲ ਤੇ ਆ ਕੇ ਤੁਹਾਨੂੰ ਚਿੱਠੀਆਂ ਉਹ ਪਾਵੇਗਾ, ਸਾਡੇ ਨਾਲ ਤੇ ਤੁਹਾਨੂੰ ਚਿੱਠੀਆਂ ਉਹ ਪਾਵੇਗਾ।
ਸੋਧਣਾ ਵਜ਼ੀਰ ਖਾਨ ਹੰਕਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਸਮਾਂ ਆਉਣ ਉੱਤੇ ਤੂੰ ਸ਼ਹੀਦ ਹੋਵੇਂਗਾ, ਮੌਤ ਕੋਲ ਨਾ ਤੂੰ ਡੱਕੀਆ ਖਲੋਵੇਂਗਾ, ਮੌਤ ਕੋਲ ਨਾ ਤੂੰ ਡੱਕੀਆ ਖਲੋਵੇਂਗਾ।
ਜਾਵਾਂ ਜਰਨੈਲ ਤੇਥੋਂ ਬਲਹਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ, ਦੀਪ ਸਿੰਘਾ ਤੇਰੀ ਇੱਥੇ ਜ਼ਿੰਮੇਵਾਰੀ ਐ।
ਕਲਗੀਧਰ ਪਾਤਸ਼ਾਹ ਮਹਾਰਾਜ ਜੀ ਨੇ ਬਾਬਾ ਦੀਪ ਸਿੰਘ ਨੂੰ ਦਮਦਮਾ ਸਾਹਿਬ ਦੀ ਜ਼ਿੰਮੇਵਾਰੀ ਸੌਂਪ ਦਿੱਤੀ ਹੈ। ਸਤਿਗੁਰੂ ਮਹਾਰਾਜ ਜੀ ਨੇ ਇਹ ਜਥੇਦਾਰੀ ਸੌਂਪ ਦਿੱਤੀ। ਸਤਿਗੁਰੂ ਮਹਾਰਾਜ ਦੱਖਣ ਨੰਦੇੜ ਨੂੰ ਚਾਲੇ ਪਾ ਦਿੰਦੇ ਨੇ। ਬਾਬਾ ਦੀਪ ਸਿੰਘ ਸਿੱਖ ਕੌਮ ਦੀ ਉਹ ਮਹਾਨ ਸ਼ਖਸੀਅਤ ਹੈ, ਉਹਨਾਂ ਦੀ ਜਾਨ ਤਾਂ ਕਲਮ ਸਿੱਖੀ ਦੀ ਸੇਵਾ ਵਿੱਚ ਚੱਲਦੀ ਰਹੀ। ਜੇ ਕਲਮ ਰੱਖੀ ਹੈ, ਉਹਨਾਂ ਦੀ ਤਲਵਾਰ ਮਜਲੂਮ ਦੀ ਰਾਖੀ ਵਾਸਤੇ ਚੱਲਦੀ ਰਹੀ। ਬਾਬਾ ਦੀਪ ਸਿੰਘ ਕੌਮ ਦੇ ਉਹ ਮਹਾਨ ਲਖਾਰੀ ਨੇ, ਜਿਨ੍ਹਾਂ ਨੇ ਚਾਰ ਧੰਨ।